ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਉਵੇਂ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਸ਼ਹਿਰ ਵਾਸੀਆਂ ਲਈ ਕੀਤੇ ਸੁਰੱਖਿਆ ਪ੍ਰਬੰਧਾਂ ਦੀਆਂ ਧੱਜੀਆਂ ਉੱਡਦੀਆਂ ਨਜ਼ਰ ਆ ਰਹੀਆਂ ਨੇ। ਚੋਰ ਆਏ ਦਿਨ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਕੇ ਪੁਲਿਸ ਪ੍ਰਸ਼ਾਸਨ ਦੇ ਸੁਰੱਖਿਆ ਪ੍ਰਬੰਧਾਂ ਤੇ ਸਵਾਲੀਆ ਚਿੰਨ੍ਹ ਲਗਾ ਜਾਂਦੇ ਨੇ। ਇੱਕ ਵਾਰ ਫਿਰ ਚੋਰਾਂ ਨੇ ਰਾਵਲਪਿੰਡੀ ਵਿਖੇ ਇੱਕੋ ਰਾਤ ਵਿੱਚ ਦੋ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਜੋ ਨੇੜੇ ਲੱਗੇ ਸੀਸੀਟੀਵੀ ਕੈਮਰਿਆਂ ਨੇ ਕੈਦ ਕਰ ਲਈਆਂ। ਰਾਵਲਪਿੰਡੀ ਵਿਖੇ ਮੈਡੀਕਲ ਸਟੋਰ ਚਲਾ ਰਹੇ ਹਰੀਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਰਾਹਗੀਰ ਵੱਲੋਂ ਇਤਲਾਹ ਕਰਨ ਤੇ ਚੋਰੀ ਹੋਣ ਦਾ ਪਤਾ ਲੱਗਾ ਤੇ ਜਦ ਉਹਨਾਂ ਦੁਕਾਨ ਤੇ ਆ ਕੇ ਵੇਖਿਆ ਤਾਂ ਚੋਰ ਦੁਕਾਨ ਦਾ ਸ਼ਟਰ ਤੋੜ ਕੇ ਰਿਚਾਰਜ ਕਰਨ ਵਾਲੇ ਪੰਜ ਮੋਬਾਈਲ ਫੋਨ ਤੇ 10,000 ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ ਸਨ, ਜਿਸ ਸੰਬੰਧੀ ਉਹਨਾਂ ਵੱਲੋਂ ਸਥਾਨਕ ਪੁਲਿਸ ਸਟੇਸ਼ਨ ਵਿੱਚ ਰਿਪੋਰਟ ਦਰਜ ਕਰਵਾ ਦਿੱਤੀ ਗਈ ਹੈ।
ਮੇਰਾ ਨਾਂ ਹਰੀਸ਼ ਕੁਮਾਰ ਹੈ ਜੀ, ਮੇਰੀ ਮੈਡੀਕਲ ਸਟੋਰ ਹੈ ਰਾਵਲਪਿੰਡੀ ਵਿਖੇ।
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਜੀ, ਮੇਰੇ ਨਾ ਦੁਕਾਨ ਤੇ ਰਾਤ ਸਵੇਰੇ ਤੜਕਸਾਰ 3:30 ਵਜੇ ਚੋਰੀ ਹੋ ਗਈ ਆ, ਜਿਹਦੇ ਵਿੱਚੋਂ ਮੇਰੇ ਪੰਜ ਮੋਬਾਈਲ ਫੋਨ ਲੈ ਗਏ ਆ ਤੇ 10,000 ਰੁਪਏ ਨਗਦੀ ਲੈ ਗਏ ਆ ਤੇ ਸ਼ਟਰ ਤੋੜ ਦਿੱਤਾ ਸਾਰਾ ਤੇ ਸੀਸੀਟੀਵੀ ਕੈਮਰੇ 'ਚ ਆ ਗਿਆ। ਅਸੀਂ ਪੁਲਿਸ ਨੂੰ FIR ਕਰਾ ਦਿੱਤੀ ਆ।
ਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਜੀ?
ਸਵੇਰੇ ਤਾਂ ਸਾਨੂੰ ਨਾ 5:30 ਵਜੇ ਫੋਨ ਆਇਆ ਸੀਗਾ ਜੀ।
ਕਿਹਦਾ ਆਇਆ ਸੀ ਫੋਨ?
ਕੋਈ ਬੰਦਾ ਰਾਹਗੀਰ ਜਾਂਦਾ ਸੀਗਾ, ਉਹਦਾ ਫੋਨ ਆਇਆ ਸੀਗਾ।
ਤੇ ਕਿੰਨੀਆਂ ਦੁਕਾਨਾਂ ਦੇ ਤਾਲੇ ਤੋੜੇ?
ਪੰਜ ਦੁਕਾਨਾਂ ਦੇ ਤਾਲੇ ਤੋੜੇ ਜੀ।
ਤੇ ਪੁਲਿਸ ਨੂੰ ਕੰਪਲੇਂਟ ਕਰਤੀ?
ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਜੀ ਆਪਾਂ।
ਤੇ ਸੀਸੀਟੀਵੀ ਕੈਮਰੇ 'ਚ ਆਏ ਬੰਦੇ?
ਹਾਂਜੀ, ਸੀਸੀਟੀਵੀ ਕੈਮਰੇ 'ਚ ਆ ਗਿਆ ਬੰਦਾ ਜੀ।
ਕਿੰਨੇ ਵਿਅਕਤੀ ਸੀਗੇ?
ਇੱਕੋ ਬੰਦਾ ਜੀ।
ਕੀ ਮੰਗ ਰੱਖਦੇ ਆ?
ਮੰਗ ਮਹਾਰਾਜ ਇਨਸਾਫ ਮਿਲਣਾ ਚਾਹੀਦਾ। ਮੈਂ ਸਾਰੀ ਜਿਹੜੀ ਮਿਹਨਤ ਮਜ਼ਦੂਰੀ ਕਰਦੇ ਇੱਥੇ, ਸਾਰੀ ਜਿਹੜੀ ਸਵੇਰ ਤੋਂ 8 ਵਜੇ ਤੋਂ ਲੈ ਕੇ ਰਾਤੀ 9 ਵਜੇ ਤੱਕ ਕੰਮ ਕਰਦੇ ਆ।
ਜਿਹੜੇ ਪੰਜ ਫੋਨ ਸੀਗੇ ਉਹ ਕਿੱਦਾਂ?
ਉਹ ਸਰ ਅਸੀਂ ਰੀਚਾਰਜ ਕਰਦੇ ਆ ਨਾ ਕਰਕੇ ਉਹਨਾਂ ਵਾਸਤੇ ਰੱਖੀ ਦੇ, ਰੀਚਾਰਜ ਵਾਲੇ ਫੋਨ ਸੀਗੇ ਸਾਡੇ।
ਨਵੇਂ ਸੀਗੇ ਪੁਰਾਣੇ?
ਨਹੀਂ, ਸੀਗੇ ਤਾਂ ਪੁਰਾਣੇ ਜੀ, ਲੇਕਿਨ ਉਹ ਰੀਚਾਰਜ ਡੈਮੋ ਵਾਲੇ ਫੋਨ ਸੀਗੇ ਸਰ।
ਚੋਰਾਂ ਵੱਲੋਂ ਰਾਵਲਪਿੰਡੀ ਵਿਖੇ ਜਿੱਥੇ ਮੈਡੀਕਲ ਸ਼ਾਪ ਨੂੰ ਆਪਣਾ ਨਿਸ਼ਾਨਾ ਬਣਾ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉੱਥੇ ਹੀ ਇੱਕ ਮੋਟਰਸਾਈਕਲ ਠੀਕ ਕਰਨ ਵਾਲੀ ਦੁਕਾਨ ਨੂੰ ਵੀ ਆਪਣਾ ਨਿਸ਼ਾਨਾ ਬਣਾਇਆ ਗਿਆ। ਦੁਕਾਨ ਮਾਲਕ ਬਲਵੀਰ ਨੇ ਗੱਲ ਕਰਦਿਆਂ ਜਿੱਥੇ ਇਸ ਚੋਰੀ ਦੀ ਘਟਨਾ ਬਾਰੇ ਵਧੇਰੇ ਜਾਣਕਾਰੀ ਦਿੱਤੀ, ਉੱਥੇ ਹੀ ਪੁਲਿਸ ਪ੍ਰਸ਼ਾਸਨ ਪਾਸੋਂ ਪੁਲਿਸ ਗਸ਼ਤ ਵਧਾਉਣ ਦੀ ਵੀ ਮੰਗ ਕੀਤੀ। ਲੋੜ ਹੈ ਪੁਲਿਸ ਪ੍ਰਸ਼ਾਸਨ ਨੂੰ ਪੁਲਿਸ ਗਸ਼ਤ ਵਧਾ ਕੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ, ਤਾਂ ਜੋ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਤੇ ਠੱਲ੍ਹ ਪਾਈ ਜਾ ਸਕੇ।
ਨਾ ਜੀ ਆਪਣਾ?
ਬਲਵੀਰ ਆ ਭਾਈ।
ਹਾਂਜੀ, ਕਾਹਦਾ ਕੰਮ ਆ ਜੀ ਆਪਣਾ?
ਸਾਡਾ ਮੋਟਰਸਾਈਕਲ ਦਾ ਕੰਮ ਭਾਜੀ।
ਕਿੱਥੇ ਆ ਕੰਮ?
ਰਾਵਲਪਿੰਡੀ ਹੁਸ਼ਿਆਰਪੁਰ ਰੋਡ ਤੇ।
ਕੀ ਮਾਮਲਾ ਕੀ ਹੈ ਸਰ?
ਮਾਮਲਾ ਇਹ ਸੀ ਭਾਜੀ, ਰਾਤ ਅਸੀਂ ਲੋਕ ਲਾ ਕੇ ਗਏ ਆ, ਜਦੋਂ ਸਵੇਰੇ ਆ ਕੇ ਦੇਖਿਆ ਸਾਡੇ ਮੋਟਰਸਾਈਕਲ ਅੰਦਰ ਸੀ। ਵੈਸੇ ਸ਼ਟਰ ਸ਼ੁਟਰ ਪੱਟ ਦਿੱਤੇ ਸੀਗੇ ਤੇ ਸੱਬਲਾਂ ਫਸਾ ਕੇ। ਹਾਂਜੀ ਹਾਂਜੀ, ਨੁਕਸਾਨ ਹੋਇਆ, ਸ਼ਟਰ ਸ਼ੁਟਰ ਭੰਨ ਗਏ ਆ। ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹਾਂਜੀ?
ਕਿੰਨਾ ਕੁ ਹਾਂਜੀ।
ਨੁਕਸਾਨ ਤਾਂ ਘੱਟੇ ਹੋਇਆ ਭਾਜੀ। ਹਾਂਜੀ ਹਾਂਜੀ, ਮੋਟਰਸਾਈਕਲ ਦੇ ਅੰਦਰ ਮਾੜੀ ਮੋਟੀ ਭੰਨ ਤੋੜ ਕੀਤੀ।
ਤੇ ਆਪਾਂ ਨੂੰ ਕਿੱਦਾਂ ਇਤਲਾਹ ਲੱਗੀ?
ਹਾਂਜੀ?
ਆਪਾਂ ਨੂੰ ਕਿੱਦਾਂ ਪਤਾ ਲੱਗਾ?
ਆਪਾਂ ਨੂੰ ਪਤਾ ਸਵੇਰੇ ਮੈਂ ਆਇਆ ਭਾਜੀ 7:30 ਵਜੇ ਦੁਕਾਨ ਤੇ, ਤਾਂ ਤਾਲੇ ਟੁੱਟੇ ਪਏ, ਸ਼ਟਰ ਚੱਕਿਆ ਸੀ ਤਾਂ ਨੂੰ।
ਤੇ ਚੌਂਕੀਦਾਰ ਵਗੈਰਾ ਨਹੀਂ ਰੱਖਿਆ ਇੱਥੇ ਮਾਰਕੀਟ?
ਚੌਕੀਦਾਰ ਨਹੀਂ ਭਾਜੀ।
ਤੇ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕਰਤੀ ਭਾਜੀ ਰਾਵਲਪਿੰਡੀ ਚ।
ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਆਈ। ਹਾਂਜੀ।
ਕੋਈ ਕੈਮਰਿਆਂ 'ਚ ਆਏ ਬੰਦੇ?
ਕੈਮਰਿਆਂ 'ਚ ਆਏ, ਹਲੇ ਮੂੰਹ ਬੰਨੇ ਇੱਕ ਦਾ, ਪਤਾ ਨਹੀਂ ਕੋਈ ਲੱਗਾ ਖਾਸ ਜੀ।
ਕਿੰਨੇ ਵਿਅਕਤੀ ਸੀਗੇ, ਕੁਝ ਪਤਾ ਚੱਲਾ? ਕੁਝ ਪਤਾ ਚੱਲਾ ਕਿੰਨੇ ਵਿਅਕਤੀਆਂ ਨੇ?
ਹਾਲੇ ਤਾਂ ਭਾਜੀ ਇੱਕੋ ਹੀ ਲੱਗਾ ਪਤਾ, ਕੋਈ ਹਲੇ ਖਾਸ ਨਹੀਂ ਪਤਾ ਲੱਗਾ ਜੀ। ਹਾਂਜੀ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਭਾਜੀ, ਮਾੜਾ ਮੋਟਾ ਦੁਕਾਨਾਂ ਦਾ ਤੁਹਾਨੂੰ ਪਤਾ ਕੰਮ ਕਰਦੇ ਆ, ਧਿਆਨ ਰੱਖਿਆ ਜਾਵੇ।